ਇੱਕ ਗੱਲ ਕਰਾਂ, ਮੈਂ ਚਿੱਠੀ ਲਿਖ ਰਿਹਾ ਚੀਫ ਜਸਟਿਸ ਨੂੰ ਇੱਕ ਸੁਪਰੀਮ ਕੋਰਟ ਦੇ ਨੂੰ, ਬਈ ਸੁਪਰੀਮ ਕੋਰਟ ਤੋਂ ਲੋਕਾਂ ਨੂੰ ਉਮੀਦ ਹੁੰਦੀ ਹੈ ਵੀ ਉਹ ਇਨਸਾਫ ਕਰੇ, ਪਰ ਸੁਪਰੀਮ ਕੋਰਟ ਨੇ ਵੀ ਕਦੇ ਪੰਜਾਬ ਦੇ ਨਾਲ ਇਨਸਾਫ ਨਹੀਂ ਕੀਤਾ। ਐਲ ਕੱਢਣ ਦਾ ਮਕਸਦ ਦੱਸੇ ਕੀ ਈਗੋ ਪ੍ਰੋਬਲਮ ਹੈ ਸੁਪਰੀਮ ਕੋਰਟ ਨੂੰ? ਪਾਣੀ ਤਾਂ ਹੈ ਨਹੀਂ, ਐਸ ਵਾਈ ਐਲ ਫॉर ਵਾਟ?
ਉਹ ਤੁਹਾਡੇ ਵੱਲੋਂ ਸਾੜੇ ਗਏ ਨੇ, ਕੀ ਕਿਸ ਤਰੀਕੇ ਨਾਲ ਵਿਰੋਧ ਹੁਣ ਸੂਬੇ ਦੀ ਸਰਕਾਰ ਦੇ ਖਿਲਾਫ ਸ਼ੁਰੂ ਕਰ ਰਹੇ ਹੋ?
ਦੇਖੋ, ਲੋਕਾਂ ਨੂੰ ਆਸ ਹੁੰਦੀ ਹੈ ਸਰਕਾਰਾਂ ਤੋਂ ਚੰਗੇ ਫੈਸਲਿਆਂ ਦੀ, ਜਿਹਦੇ ਨਾਲ ਰੁਜ਼ਗਾਰ ਦੇ ਮੌਕੇ ਪੈਦਾ ਹੋਣ, ਲੋਕੀ ਸ਼ਾਂਤੀ ਨਾਲ ਵਸਣ। ਇਹ ਸਰਕਾਰ ਨੇ ਦਾਅਵੇ ਕੀਤੇ ਸੀ, ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ, ਵੀ ਅਸੀਂ ਜਿਹੜੇ ਵੱਡੇ ਵੱਡੇ ਧਨੰਤਰ ਨੇ, ਅਮੀਰ ਲੋਕ ਨੇ, ਅਫਸਰ ਨੇ, ਪੋਲੀਟੀਸ਼ੀਅਨ ਨੇ, ਜਿਨ੍ਹਾਂ ਨੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਵੱਡੀ ਵੱਡੀਆਂ ਵੱਡੀਆਂ ਜ਼ਮੀਨਾਂ, ਕੀਮਤੀ ਜ਼ਮੀਨਾਂ ਤੇ ਕਬਜ਼ੇ ਕੀਤੇ ਹੈ, ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਮੁਤਾਬਕ, ਚੰਦਰ ਸ਼ੇਖਰ ਦੀ ਰਿਪੋਰਟ ਮੁਤਾਬਕ ਅਸੀਂ ਉਹ ਛਡਾਵਾਂਗੇ, ਉਹ ਲੋਕਾਂ ਦੇ ਦਾਇਰੇ 'ਚ ਲਿਆਵਾਂਗੇ। ਇਹਨਾਂ ਨੇ ਉਹਨੂੰ ਤਾਂ ਹੱਥ ਪਾਇਆ ਨਹੀਂ, ਲੋਕਾਂ ਦੀਆਂ ਜ਼ਮੀਨਾਂ ਖੋਹਣ ਤੁਰ ਪਏ। ਔਰ ਆ ਜਿਹੜੇ ਜਿਹੜੀਆਂ ਜੁਮਲਾ ਮੁਸ਼ਤਰਕਾ ਮਾਲਕਾਂ ਜ਼ਮੀਨਾਂ ਨੇ, ਇਹਦੀ ਡੈਫੀਨੀਸ਼ਨ ਇਹੀ ਹੈ ਵੀ ਜਦੋਂ ਮੁਰੱਬੇਬੰਦੀ ਹੋਈ ਉਦੋਂ ਸਾਡੀਆਂ ਜ਼ਮੀਨਾਂ ਤੇ ਕੁਝ ਕੱਟ ਲੱਗਿਆ ਵੀ ਸਾਂਝੇ ਕੰਮਾਂ ਲਈ ਕੁਝ ਹਿੱਸਾ ਰੱਖ ਲਓ, ਔਰ ਉਹਨੂੰ ਜਦੋਂ ਉਹ ਪਰਪਸ ਸਰਵ ਹੋ ਜਾਏ ਤਾਂ ਵਾਪਸ ਵੀ ਕਰ ਦਿਓ, ਇਹ ਵੀ ਉਹਦੇ 'ਚ ਲਿਖਿਆ। ਤੇ ਪਰ ਸਰਕਾਰ ਨੇ ਕੀ ਕੀਤਾ ਵੀ ਉਹ ਇਹੀ ਜਿਹੜੀਆਂ ਮੁਸ਼ਤਰਕਾ ਮਾਲਕਾਂ ਜ਼ਮੀਨਾਂ ਦੇ ਉੱਤੇ ਲੋਕ ਖੇਤੀ ਕਰਕੇ ਆਪਣੇ ਪਰਿਵਾਰ ਪਾਲਦੇ ਸੀ, ਲੋਕਾਂ ਨੇ ਵੰਡ ਲਈਆਂ ਜ਼ਮੀਨਾਂ ਬਹੁਤ ਸਾਰਿਆਂ ਨੇ, ਤੇ ਇਹ ਉਹਨਾਂ ਨੂੰ ਖੋਹਣ ਵਾਸਤੇ ਇਹ ਨਵਾਂ ਕਾਨੂੰਨ ਬਣਾਤਾ। ਇਹ ਸਾਨੂੰ ਮਨਜ਼ੂਰ ਨਹੀਂ। ਇਹਦੇ ਨਾਲ ਬਹੁਤ ਵੱਡੀ ਪੱਧਰ ਤੇ ਅਨਐਮਪਲੋਇਮੈਂਟ ਜਨਰੇਟ ਹੋਏਗੀ, ਸਾਰੇ ਪੰਜਾਬ ਵਿੱਚ ਲੱਖਾਂ ਕਿਸਾਨ ਜਿਹੜੇ ਨੇ ਉਹ ਬੇਰੁਜ਼ਗਾਰ ਹੋ ਜਾਣਗੇ। ਇਹ ਅਸੀਂ ਕਿਸੇ ਤਰ੍ਹਾਂ ਵੀ ਟੋਲਰੇਟ ਨਹੀਂ ਕਰਦੇ। ਸਰਕਾਰ ਆਪਣੀ ਜਿਹੜੀ ਹੈਗੀ ਉਹਨਾਂ ਨੇ ਕੀਤੀ ਨਵਾਂ ਕਾਨੂੰਨ ਬਣਾਇਆ, ਇਹਨੂੰ ਵਾਪਸ ਲੈ। ਤੇ ਜਿੰਨੀ ਦੇਰ ਉਹ ਨਹੀਂ ਲੈਂਦੇ ਅਸੀਂ ਅੰਦੋਲਨ ਕਰਨ ਵਾਲੇ ਹਾਂ। ਤੀਹ ਤੀਹ ਤਾਰੀਖ ਦਾ ਇਹਨਾਂ ਨੂੰ ਨੋਟਿਸ ਦਿੱਤਾ ਹੋਇਆ, ਤੀਹ ਤੀਹ ਦਸੰਬਰ ਦਾ, ਤੇ ਅਸੀਂ ਫਿਰ ਇੱਥੇ ਪੱਕਾ ਬੈਠ ਜਾਵਾਂਗੇ।
ਰਾਜੇਵਾਲ ਸਾਹਿਬ, ਇਸ ਦੇ ਵਿੱਚ ਸੁਪਰੀਮ ਕੋਰਟ ਦੇ ਇੱਕ ਆਰਡਰ ਦਾ
ਰਾਜੇਵਾਲ ਸਾਹਿਬ, ਕੋਈ ਖੇਤੀਬਾੜੀ ਮੰਤਰੀ ਨੂੰ ਜਾਂ ਫਿਰ ਪੰਚਾਇਤ ਮੰਤਰੀ ਨੂੰ ਮਿਲਣ ਦੀ ਤਿਆਰੀ ਹੈਗੀ ਹੈ ਤੁਹਾਡੀ?
ਜੇ ਬੁਲਾਉਣਗੇ ਉਹਨਾਂ ਨੂੰ ਹੁਣ ਸੰਗ ਲੱਗਦੀ ਹੈ ਥੋੜੀ ਜਿਹੀ ਹਾਲੇ,
ਰਾਜੇਵਾਲ ਸਾਹਿਬ, ਸੁਪਰੀਮ ਕੋਰਟ ਦੇ ਸੁਪਰੀਮ ਕੋਰਟ ਦੇ ਆਰਡਰ ਦਾ ਜਿਹੜਾ ਹਵਾਲਾ ਹੈ, ਜਿਹੜੀ ਚਿੱਠੀ ਕੱਢੀ, ਸੁਪਰੀਮ ਕੋਰਟ ਦੇ ਆਰਡਰ ਦਾ ਹਵਾਲਾ ਹੈ, ਜਿਹੜਾ ਨਾਇਬ ਤਹਿਸੀਲਦਾਰ ਨੇ ਚਿੱਠੀ ਕੱਢੀ ਹੈ ਕਾਨੂੰਨ ਕੋ ਇੱਧਰ ਦੇਖੋ ਜੀ ਸਰ, ਸਾਹਮਣੇ ਦੇਖੇ, ਇੱਧਰ ਦੇਖੋ ਸਰ, ਸਰ ਰਾਜੇਵਾਲ ਸਾਹਿਬ ਸਾਹਮਣੇ ਦੇਖੋ।
ਹੈਂ ਨਹੀਂ ਹਾਲੇ ਸੰਗ ਲੱਗਦੀ, ਹਾਲੇ ਨਹੀਂ ਬੁਲਾਉਂਦੇ। ਹਾਂਜੀ, ਦੇਖੋ, ਸੁਪਰੀਮ ਕੋਰਟ ਤਾਂ ਤੋਂ ਮੈਂ ਬੜੀ ਬੜੀ ਸਾਫ਼ ਇੱਕ ਗੱਲ ਕਰਾਂ, ਮੈਂ ਚਿੱਠੀ ਲਿਖ ਰਿਹਾ ਚੀਫ ਜਸਟਿਸ ਨੂੰ ਇੱਕ ਸੁਪਰੀਮ ਕੋਰਟ ਦੇ ਨੂੰ, ਬਈ ਸੁਪਰੀਮ ਕੋਰਟ ਤੋਂ ਲੋਕਾਂ ਨੂੰ ਉਮੀਦ ਹੁੰਦੀ ਹੈ ਵੀ ਉਹ ਇਨਸਾਫ ਕਰੇ, ਪਰ ਸੁਪਰੀਮ ਕੋਰਟ ਨੇ ਵੀ ਕਦੇ ਪੰਜਾਬ ਦੇ ਨਾਲ ਇਨਸਾਫ ਨਹੀਂ ਕੀਤਾ। ਐਸ ਵਾਈ ਐਲ ਕੱਢਣ ਦਾ ਮਕਸਦ ਦੱਸੇ ਕੀ ਈਗੋ ਪ੍ਰੋਬਲਮ ਹੈ ਸੁਪਰੀਮ ਕੋਰਟ ਨੂੰ? ਪਾਣੀ ਤਾਂ ਹੈ ਨਹੀਂ, ਐਸ ਵਾਈ ਐਲ ਫॉर ਵਾਟ? ਕਾਹਦੇ ਵਾਸਤੇ ਐਸ ਵਾਈ ਐਲ ਕੱਢਣੀ ਹੈ? ਔਰ ਉਹ ਐਸ ਵਾਈ ਐਲ ਜਿਹਦੇ ਨਾਲ ਇੱਥੇ ਮਣਾ ਮੂੰਹੀ ਖੂਨ ਵਹਿ ਗਿਆ, ਉਸ ਐਸ ਵਾਈ ਐਲ ਨੂੰ ਰੋਕਣ ਵਾਸਤੇ ਪੰਜਾਬ ਦੇ ਲੋਕਾਂ ਨੇ ਸਾਰੇ ਹਾਲਾਤ ਨੂੰ ਕਿਉਂ ਨਹੀਂ ਸੁਪਰੀਮ ਕੋਰਟ ਧਿਆਨ 'ਚ ਰੱਖਦੀ? ਇਹ ਪੰਜਾਬ ਦੇ ਲੋਕਾਂ ਦੀ ਸਾਈਕੀ ਤੇ ਅਸਰ ਹੈ। ਲੋਕੀ ਇਹ ਐਸ ਵਾਈ ਐਲ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ। ਜੇ ਪੋਲੀਟੀਸ਼ੀਅਨ ਬੇਈਮਾਨ ਨੇ, ਉਹ ਬੇਈਮਾਨੀ ਨਾਲ ਬਾਰ-ਬਾਰ ਇਹੀਆਂ ਜਿਹੀਆਂ ਗੱਲਾਂ ਲਿਆਉਂਦੇ ਨੇ, ਤਾਂ ਸੁਪਰੀਮ ਕੋਰਟ ਤੋਂ ਇਹ ਆਸ ਨਹੀਂ ਕੀਤੀ ਜਾ ਸਕਦੀ ਵੀ ਉਹ ਉਹਨਾਂ ਦੇ ਬਹਿਣ 'ਚ ਬਹਿ ਕੇ ਪੰਜਾਬ ਦੇ ਖਿਲਾਫ ਕੋਈ ਫੈਸਲਾ।
ਰਾਜੇਵਾਲ।